ਧਮਾਕੇ ਵਾਲੇ ਸਾਥ ਵਿੱਚ ਹੀ ਹੈ।
ਹਾਂਜੀ।
ਹੋਰ ਜੀ, ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, ਪੱਚੀ ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੇ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਕਹਿੰਦੇ ਜੀ,
ਹਾਂਜੀ ਹਾਂਜੀ।
ਮੰਤਰੀ ਕਾਫੀ ਪਾਲਿਸੀ।
ਮਾਂ ਪਿਓ ਉਸ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ।
ਇੱਧਰ ਲਿਆ ਮਾਈਕ ਯਾਰ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਦੀ ਇਸ ਇੱਥੇ ਤੱਕ ਪਹੁੰਚੇ ਹੋਏ।
ਬਸ ਬਸ, ਪਰਮਾਤਮਾ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ ਜੀ।
ਸਭ ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ ਸਾਥ ਵਿੱਚ ਹੀ ਹੈ।
ਹਾਂਜੀ।
ਹੋਰ ਜੀ, ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, ਪੱਚੀ ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੇ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਕਹਿੰਦੇ ਜੀ,
ਹਾਂਜੀ ਹਾਂਜੀ।
ਮੰਤਰੀ ਕਾਫੀ ਪਾਲਿਸੀ।
ਮਾਂ ਪਿਓ ਉਸ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ।
ਇੱਧਰ ਲਿਆ ਮਾਈਕ ਯਾਰ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਦੀ ਇਸ ਇੱਥੇ ਤੱਕ ਪਹੁੰਚੇ ਹੋਏ।
ਬਸ ਬਸ, ਪਰਮਾਤਮਾ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ ਜੀ।
ਸਭ ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ ਸਾਥ ਵਿੱਚ ਹੀ ਹੈ।
ਹਾਂਜੀ।
ਹੋਰ ਜੀ, ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, ਪੱਚੀ ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੇ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਕਹਿੰਦੇ ਜੀ,
ਹਾਂਜੀ ਹਾਂਜੀ।
ਮੰਤਰੀ ਕਾਫੀ ਪਾਲਿਸੀ।
ਮਾਂ ਪਿਓ ਉਸ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ।
ਇੱਧਰ ਲਿਆ ਮਾਈਕ ਯਾਰ।
ਇੱਧਰ ਲਿਆ ਮਾਈਕ ਯਾਰ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਇੱਥੇ ਤੱਕ ਪਹੁੰਚੇ ਹੋਏ।
ਬਸ ਬਸ, ਪਰਮਾ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ ਜੀ।
ਸਭ ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ ਸਾਥ ਵਿੱਚ ਹੀ ਹੈ।
ਹਾਂਜੀ।
ਹੋਰ ਜੀ, ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, ਪੱਚੀ ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਆਪ- ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੇ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਵਾਲੇ ਸਮਾਂ ਵੀ ਦੇਖਾਂਗੇ ਜੀ।
ਤੁਸੀਂ ਦੇਖ ਰਹੇ ਹੋ Star News Punjabi.